ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੂਸਰੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। ਤੇ ਬਾਕੀ ਵੀਰਾਂ ਨੂੰ ਬੇਨਤੀ ਇਹੀ ਹੁੰਦੀ ਹੈ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਆ ਇੱਥੇ ਵੇਖ ਚਾਖ ਕੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੋ।
ਠੀਕ ਆ। ਕਿੰਨੇ ਕੁ ਆਏ ਫੋਨ ਫਾਨ ਉਦਣ ਫਿਰ?
ਫੋਨ ਤੇ ਵਾਹਵਾ ਆਏ ਸੀ ਤੇ ਪਹਿਲੇ ਦੂਜੇ ਫੋਨ ਤੇ ਵੇਖ ਗਿਆ ਸੀ।
ਅੱਛਾ, ਤੇ ਅੱਜ ਵੀ ਰੇਟ ਜਾਇਜ਼ ਹੀ ਆ ਫਿਰ?
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਤੇ।
ਨਾਮ ਦੱਸ ਫਿਰ ਇੱਕ ਵਾਰੀ।
ਨਾਂ ਰੋਬਰਟ ਜੋ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਇਹ ਤੋਂ ਕਰ ਲਈਏ। ਕਿਹੜੀ ਤੋਂ ਕਰਨੀ ਜੀ ਪਹਿਲਾਂ?
ਹਾਂਜੀ ਹਾਂਜੀ, ਪਹਿਲੇ ਨੰਬਰ ਵਾਲੀ ਤੋਂ ਆ।
ਅੱਛਾ, ਪਹਿਲਾਂ ਆਹ ਵਿਖਾ ਲਈਏ।
ਹਾਂਜੀ।
ਕਿੰਨਵਾਂ ਸੂਆ ਜੇ ਇਹਦਾ?
ਇਹਦਾ ਪਹਿਲਾ ਸੂਆ ਸੂਈ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 20-25 ਦਿਨ ਹੋ ਗਏ ਨੇ, ਮਗਰ ਵੱਛੀ ਜੀ।
ਅੱਛਾ, 20-25 ਦਿਨ ਹੋ ਗਏ ਆ ਤੇ ਮਗਰ ਵੱਛੀ ਆ।
ਹਾਂਜੀ।
ਆਹ ਵੱਛੀ ਜੀ ਇਹਦੇ ਮਗਰ, ਆਪਣੇ ਹਿਸਾਬ ਨਾਲ ਲਾ ਲੈ ਕਿੰਨੇ ਕੁ ਦਿਨਾਂ ਦੀ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਨਾ ਜੋ 12 ਕਿਲੋ ਹੋਣਾ ਜੀ ਪੂਰੇ।
12 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਫਿਕਸ ਜੇ ਹਵਾਨੇ ਦੀ ਆ।
ਛਿੱਗੀ ਜੋ ਮੂੰਹ ਵਾਲੇ।
ਮੂੰਹ ਜਿਹੜੀ ਛੇ ਦੰਦ ਕਹਿੰਦੇ ਆ। ਬਾਕੀ ਆ ਇੱਕ ਵਾਰੀ ਰੰਗ ਰੂਪ ਦੀ ਦੇਖ ਸਕਦੇ ਜੀ। ਲੈ ਜਾਓ ਜੀ।
ਮੂੰਹ ਛਿੱਗੀ।
ਫਿਕਸ ਜੇ ਹਵਾਨਾ ਤੇ ਥਣ ਤੇ ਤੁਹਾਨੂੰ ਲੱਗ ਤੋਂ ਦਿਖਾ ਦੀ। ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ। ਇੱਕ ਵਾਰੀ ਇੱਧਰ ਨੂੰ ਕਰਿਆ ਹਵਾਨਾ ਇਹਦਾ, ਫਿਰ ਤੋਂ ਦਿਖਾ ਦਈਏ ਚੰਗੀ ਤਰ੍ਹਾਂ।
ਤੋੜ ਗਈ।
ਠੀਕ ਆ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ 45,000 ਕਰਦੇ।
ਤੇ ਦੇਣੀ ਕਿੰਨੇ ਦੀ ਆ ਇਹ?
42 ਦੇ ਦਈਏ।
ਕਰਨਾ ਹੋਰ ਮਾਣ ਤਾਨ?
ਤੁਸੀਂ ਦੱਸ ਦਿਓ ਕਿੰਨਾ ਕਰਾਉਣਾ ਹੈ।
40 ਦੀ ਦੇ ਦਈਏ।
ਚਲੋ ਕੋਈ ਗੱਲ ਨਹੀਂ, ਹੋਰ ਖੁੱਲਾ ਮਾਨ ਕਰਨਾ ਵਿੱਚ।
ਅੱਛਾ, ਖੁੱਲਾ ਕਰ ਦੋਗੇ ਮਾਣ ਤਾਨ, ਕੋਈ ਫੋਨ ਲਾਊਗਾ ਤੇ ਹਨਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹਦੇ ਕੋਲ ਦੁੱਧ ਹੋਣਾ ਜੇ ਕੋਈ 11 ਕਿਲੋ ਹੋਣਾ ਜੇ ਪੱਕਾ ਇਹਦੇ ਥੱਲੇ।
ਅੱਛਾ, 11 ਕਿਲੋ ਹੈਗਾ ਆ।
ਹਾਂਜੀ ਹਾਂਜੀ, ਪੱਕਾ।
ਠੀਕ ਹੈ। ਤੇ ਇਹਦਾ ਬੱਚਾ ਆ ਜੇ?
ਹਾਂਜੀ, ਆਹ ਬੱਚਾ ਜੀ।
ਇਹਦੇ ਮਗਰ ਬੱਚਾ ਆ।
ਹਾਂਜੀ।
ਤੋਰ ਦੋ ਫਿਰ ਇਹਨਾਂ ਵੀ ਇੱਕ ਵਾਰੀ।
ਆਜੋ ਇੱਕ ਵਾਰੀ ਫਿਰ ਲਿਆਓ ਇਹਨੂੰ, ਫਿਰ ਤੋਂ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲੱਗ ਗਿਆ ਤਾਂ, ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਪ੍ਰੋਪਰ ਹੱਥ ਜਾਉਣ ਵਾਲਾ ਥਣ ਆ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਤੇ 32,000 ਕਰਦੇ।
ਅੱਛਾ, ਤੇ ਇਹ ਕਿੰਨੇ ਦੀ ਦੇਣੀ?
30 30 ਦੀ ਦੇ ਦਈਏ।
30,000 ਦੀ ਦੇਣੀ ਕਿ ਕਰਨੀ ਛੋਟ ਛੱਡ ਵਿੱਚ ਹੋਰ?
ਹਾਂਜੀ, ਤੁਸੀਂ ਦੱਸ ਦਿਓ ਕਿੰਨੀ ਕਰਦੀ।
ਕੋਈ 1000 2000 ਛੱਡ ਦੋ ਫਿਰ ਹੋਰ।
ਪੂਰੇ 28,000 ਦੀ ਦੇ ਦਾਂਗੇ, ਤੋਂ ਛੋੜ ਹੀ ਹੋਣੀ ਜੀ।
ਅੱਛਾ, ਇਹ 28,000 ਦੀ ਦੇਣੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਇਹਦਾ ਬੱਚਾ ਜੀ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ, ਤੇ ਕੋਈ ਵੀਰ ਫੋਨ ਲਾਵੇ ਜ਼ਰੂਰ, ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਣਾ ਵਾ, ਸੌਦਾ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ ਵਾ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ।